ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੁਨੀਆ ਨੂੰ ਤਾਰਦੇ ਹੋਏ ਇੱਕ ਬਾਗ ਵਿੱਚ ਪਹੁੰਚੇ ਹਨ। ਉਹ ਬਾਗ ਇੱਕ ਖੱਤਰੀ ਦਾ ਸੀ। ਮਹਾਰਾਜ ਦੇ ਨਾਲ ਭਾਈ ਮਰਦਾਨਾ ਜੀ ਅਤੇ ਭਾਈ ਬਾਲਾ ਜੀ ਹਨ। ਜਦੋਂ ਉਸ ਬਾਗ ਦੇ ਮਾਲਕ ਖੱਤਰੀ ਨੂੰ ਪਤਾ ਲੱਗਿਆ ਵੀ ਮੇਰੇ ਬਾਗ ਦੇ ਵਿੱਚ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਅਤੇ ਭਾਈ ਮਰਦਾਨਾ ਜੀ ਤੇ ਬਾਲਾ ਜੀ ਆਏ ਹੋਏ ਹਨ, ਤਾਂ ਉਹਨੇ ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਦਾ ਸੋਚਿਆ। ਉਹ ਆਇਆ ਜਦੋਂ, ਤਾਂ ਉਹਨੇ ਗੁਰੂ ਪਾਤਸ਼ਾਹ ਜੀ ਨੂੰ ਵੀ ਮੱਥਾ ਟੇਕਿਆ ਤੇ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਨੂੰ ਵੀ ਮੱਥਾ ਟੇਕ ਦਿੱਤਾ ਤੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਕੇ ਉਹ ਨਿਹਾਲ ਹੋ ਗਿਆ ਤੇ ਦਰਸ਼ਨ ਕਰਕੇ ਉਹ ਵਾਪਿਸ ਆਪਣੇ ਪਿੰਡ ਵਿੱਚ ਚਲਾ ਗਿਆ। ਹੁਣ ਇਹ ਨੇਮ ਉਹਦਾ ਰੋਜ਼ ਦਾ ਹੀ ਬਣ ਗਿਆ। ਉਹਦਾ ਬਾਗ ਪਿੰਡ ਤੋਂ ਬਾਹਰ-ਬਾਹਰ ਸੀ। ਉਹਨੇ ਹਰ ਰੋਜ਼ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਜਾਣੇ ਤੇ ਇਹ ਗੱਲ ਉਹਨੇ ਆਪਣੇ ਇੱਕ ਮਿੱਤਰ ਨੂੰ ਦੱਸ ਦਿੱਤੀ ਵੀ ਮੈਂ ਹਰ ਰੋਜ਼ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਜਾਂਦਾ। ਸਾਡੇ ਬਾਗ ਦੇ ਵਿੱਚ ਕੋਈ ਮਹਾਂਪੁਰਖ ਆਏ ਹੋਏ ਹਨ, ਉਹਨਾਂ ਦਾ ਨਾਮ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਹੈ। ਮੇਰਾ ਤਾਂ ਇਹ ਨਿੱਤ ਦਾ ਸੁਭਾਅ ਬਣ ਗਿਆ, ਮੈਂ ਹਰ ਰੋਜ਼ ਜਾ ਕੇ ਉਹਨਾਂ ਦੇ ਦਰਸ਼ਨ ਕਰਦਾ। ਸਾਧ ਸੰਗਤ ਜੀ, ਬੰਦੇ ਦਾ ਸੁਭਾਅ ਬਣਨ ਨੂੰ ਵੀ ਥੋੜਾ ਸਮਾਂ ਲੱਗਦਾ ਹੈ। ਸਿਆਣੇ ਕਹਿੰਦੇ ਨੇ ਵੀ ਕੋਈ ਵੀ ਕੰਮ ਅਸੀਂ ਜੇ ਚਾਲੀ ਦਿਨ ਕਰ ਲਈਏ ਨਾ, ਤਾਂ ਉਹ ਬੰਦੇ ਦਾ ਸੁਭਾਅ ਬਣ ਜਾਂਦਾ ਹੈ। ਭਾਵੇਂ ਉਹ ਬੁਰੀ ਆਦਤਾਂ ਹੋਣ, ਭਾਵੇਂ ਉਹ ਚੰਗੀ ਆਦਤਾਂ ਹੋਣ, ਚਾਲੀ ਦਿਨ ਕਿਸੇ ਕੰਮ ਨੂੰ ਕਰ ਲਓ, ਉਹ ਸੁਭਾਅ ਬਣ ਜਾਂਦਾ ਹੈ। ਜੇ ਕਿਸੇ ਤੋਂ ਸਵੇਰੇ ਜਲਦੀ ਨਹੀਂ ਉੱਠਿਆ ਜਾਂਦਾ, ਤਾਂ ਚਾਲੀ ਦਿਨ ਸਵੇਰੇ ਲਗਾਤਾਰ ਜਲਦੀ ਉੱਠੋ। ਚਾਲੀਵੇਂ ਦਿਨ ਤੋਂ ਬਾਅਦ ਹੌਲੀ-ਹੌਲੀ ਤੁਹਾਡਾ ਇਹ ਸੁਭਾਅ ਬਣ ਜਾਏਗਾ ਸਵੇਰੇ ਜਲਦੀ ਉੱਠਣ ਦਾ। ਸੋ ਉਹ ਖੱਤਰੀ ਕਹਿੰਦਾ, ਮੈਂ ਹਰ ਰੋਜ਼ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਜਾਂਦਾ ਤੇ ਇਹ ਮੇਰਾ ਸੁਭਾਅ ਬਣ ਗਿਆ। ਉਹ ਕਹਿੰਦਾ, ਮੈਂ ਇਕੱਲਾ ਹੀ ਜਾਂਦਾ। ਤਾਂ ਅੱਗੇ ਉਹਦਾ ਦੋਸਤ, ਉਹਦਾ ਮਿੱਤਰ ਕਹਿੰਦਾ ਹੈ, ਮੈਨੂੰ ਵੀ ਨਾਲ ਲੈ ਜਿਆ ਕਰ, ਮੈਂ ਵੀ ਉਹਨਾਂ ਸੰਤਾਂ ਦੇ ਦਰਸ਼ਨ ਕਰਨਾ ਚਾਹੁੰਦਾ, ਮੈਂ ਵੀ ਵੇਖਣਾ ਚਾਹੁੰਦਾ ਵੀ ਉਹ ਕੌਣ ਨੇ। ਉਹ ਕਹਿੰਦਾ, ਕੋਈ ਗੱਲ ਨਹੀਂ, ਠੀਕ ਹੈ, ਕੱਲ ਨੂੰ ਮੈਂ ਜਾਵਾਂਗਾ ਤਾਂ ਤੈਨੂੰ ਨਾਲ ਲੈ ਕੇ ਜਾਵਾਂਗਾ, ਤੂੰ ਵੀ ਮੇਰੇ ਨਾਲ ਉਹਨਾਂ ਦੇ ਦਰਸ਼ਨ ਕਰ ਲਈਂ। ਸੋ ਅਗਲੇ ਦਿਨ ਦੋਨੋਂ ਮਿੱਤਰ ਤਿਆਰ ਹੋ ਕੇ ਗੁਰੂ ਪਾਤਸ਼ਾਹ ਜੀ ਦੇ ਦਰਸ਼ਨਾਂ ਵਾਸਤੇ ਤੁਰ ਪੈਂਦੇ ਨੇ। ਹੁਣ ਸਾਧ ਸੰਗਤ ਜੀ, ਕਈ ਵਾਰੀ ਹੁੰਦਾ ਕੀ ਹੈ, ਬੰਦਾ ਘਰੋਂ ਤੁਰਦਾ ਤਾਂ ਚੰਗੇ ਕੰਮ ਕਰਨ ਵਾਸਤੇ ਹੈ, ਲੇਕਿਨ ਰਸਤੇ ਵਿੱਚ ਉਹਦਾ ਮਨ ਬਦਲ ਜਾਂਦਾ ਹੈ ਤੇ ਉਹ ਬੁਰੇ ਰਾਹ ਪੈ ਜਾਂਦਾ ਹੈ। ਸਾਧ ਸੰਗਤ ਜੀ, ਬੰਦੇ ਦੇ ਮਨ ਦਾ ਕੁਝ ਨਹੀਂ ਪਤਾ ਚੱਲਦਾ। ਇੱਕੋ ਸਕਿੰਟ ਦੇ ਵਿੱਚ ਬੰਦੇ ਦਾ ਮਨ ਚੋਰ ਬਣ ਜਾਂਦਾ ਹੈ ਤੇ ਇੱਕੋ ਸਕਿੰਟ ਦੇ ਵਿੱਚ ਬੰਦੇ ਦਾ ਮਨ ਸਾਧ ਵੀ ਬਣ ਜਾਂਦਾ ਹੈ। ਸੋ ਉਹ ਖੱਤਰੀ ਤੇ ਉਹਦਾ ਮਿੱਤਰ ਤੁਰੇ ਜਾਂਦੇ ਨੇ। ਰਸਤੇ ਵਿੱਚ ਇੱਕ ਵੇਸਵਾ ਦਾ ਕੋਠਾ ਆਉਂਦਾ ਹੈ। ਉਹ ਜਿਹੜਾ ਖੱਤਰੀ ਦਾ ਮਿੱਤਰ ਸੀਗਾ, ਉਹ ਸੋਚਦਾ ਹੈ ਵੀ ਮੈਂ ਦਰਸ਼ਨ ਤਾਂ ਬਾਅਦ ਵਿੱਚ ਵੀ ਕਰ ਲਵਾਂਗਾ, ਪਹਿਲੇ ਇੱਥੇ ਜਾ ਆਨਾ।
ਉਹਦਾ ਮਿੱਤਰ ਆਪਣੇ ਦੋਸਤ ਖੱਤਰੀ ਨੂੰ ਕਹਿੰਦਾ, ਤੂੰ ਜਾ, ਜਾ ਕੇ ਦਰਸ਼ਨ ਕਰ ਲੈ, ਮੈਨੂੰ ਤੇਰੇ ਬਾਗ ਦਾ ਰਸਤਾ ਪਤਾ ਹੈ, ਮੈਂ ਆਪੇ ਆ ਜਾਵਾਂਗਾ। ਸੋ ਉਹ ਖੱਤਰੀ ਸਿੱਖ ਆਪਣੀ ਸ਼ਰਧਾ ਅਨੁਸਾਰ ਗੁਰੂ ਪਾਤਸ਼ਾਹ ਜੀ ਦੇ ਦਰਸ਼ਨਾਂ ਵਾਸਤੇ ਚਲਿਆ ਜਾਂਦਾ ਹੈ ਤੇ ਉਹ ਖੱਤਰੀ ਦਾ ਮਿੱਤਰ ਵੇਸਵਾ ਦੇ ਕੋਠੇ ਤੇ ਰੁਕ ਜਾਂਦਾ ਹੈ। ਸੋ ਕਹਿੰਦੇ ਹਰ ਰੋਜ਼ ਹੀ ਇਸੇ ਤਰ੍ਹਾਂ ਹੋਣ ਲੱਗ ਪਿਆ। ਉਹ ਖੱਤਰੀ ਗੁਰੂ ਪਾਤਸ਼ਾਹ ਜੀ ਦੇ ਦਰਸ਼ਨਾਂ ਵਾਸਤੇ ਚਲਾ ਜਾਂਦਾ ਤੇ ਉਹਦਾ ਇਹ ਮਿੱਤਰ ਵੇਸਵਾ ਦੇ ਕੋਠੇ ਤੇ ਚਲਾ ਜਾਂਦਾ ਤੇ ਦੋਨਾਂ ਦੀ ਇਹ ਆਦਤ ਪੱਕ ਗਈ। ਤੇ ਸਾਧ ਸੰਗਤ ਜੀ, ਆਦਤ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਬਿਨਾਂ ਬਦਲਦੀ ਨਹੀਂ। ਭਗਤ ਕਬੀਰ ਜੀ ਦਾ ਇਹ ਸ਼ਬਦ ਆਉਂਦਾ ਹੈ, ਚਾਲੇ ਥੇ ਹਰ ਮਿਲਨ ਕਉ, ਬੀਚੈ ਅਟਕਿਓ ਚੀਤ। ਚੱਲੇ ਤਾਂ ਅਸੀਂ ਪਰਮਾਤਮਾ ਨੂੰ ਮਿਲਣ ਵਾਸਤੇ ਸੀ, ਪਰ ਮਨ ਰਾਹ ਵਿੱਚ ਹੀ ਅਟਕ ਗਿਆ। ਸੋ ਉਹ ਜਿਹੜਾ ਖੱਤਰੀ ਸਿੱਖ ਸੀਗਾ, ਉਹ ਹਰ ਰੋਜ਼ ਆਪਣੇ ਨੇਮ ਦੇ ਅਨੁਸਾਰ ਗੁਰੂ ਪਾਤਸ਼ਾਹ ਜੀ ਦੇ ਕੋਲ ਮੱਥਾ ਟੇਕਣ ਜਾਂਦਾ, ਮਹਾਰਾਜ ਜੀ ਦੇ ਕੋਲ ਬੈਠ ਕੇ ਉਪਦੇਸ਼ ਸੁਣਦਾ, ਕੀਰਤਨ ਸੁਣਦਾ ਤੇ ਦੂਜੇ ਬੰਦੇ ਦਾ ਨੇਮ ਬਣ ਗਿਆ ਵਿਕਾਰ ਭੋਗਣ ਦਾ। ਸੋ ਇੱਕ ਬੰਦੇ ਦਾ ਚੰਗਾ ਨੇਮ ਬਣ ਗਿਆ ਤੇ ਦੂਜੇ ਬੰਦੇ ਦਾ ਬੁਰਾ ਨੇਮ ਬਣ ਗਿਆ ਤੇ ਦੋਨਾਂ ਦੀ ਆਹੀ ਆਦਤ ਪੱਕ ਗਈ। ਹੁਣ ਸਾਧ ਸੰਗਤ ਜੀ, ਜਿਹੜਾ ਤਾਂ ਮਿੱਤਰ ਵੇਸਵਾ ਦੇ ਕੋਠੇ ਤੇ ਜਾਂਦਾ ਸੀ, ਉਹ ਮਨ ਹੀ ਮਨ ਸੋਚਦਾ ਹੈ ਵੀ ਮੇਰਾ ਮਿੱਤਰ ਉਹ ਖੱਤਰੀ ਹਰ ਰੋਜ਼ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਜਾਂਦਾ ਹੈ, ਮਹਾਰਾਜ ਕੋਲੋਂ ਉਪਦੇਸ਼ ਸੁਣਦਾ ਹੋਣਾ, ਕੀਰਤਨ ਸੁਣਦਾ ਹੋਣਾ, ਉਹ ਤਾਂ ਬਹੁਤ ਚੰਗੇ ਕਰਮ ਕਰ ਰਿਹਾ, ਪਰ ਮੈਨੂੰ ਵੇਖੋ ਮੈਂ ਕਿਹੜੇ ਵਿਕਾਰਾਂ ਵਿੱਚ ਫਸਿਆ ਹੋਇਆ, ਮੰਦ ਕਰਮ ਕਰ ਰਿਹਾ। ਉਹਨੇ ਆਪਣੇ ਖੱਤਰੀ ਮਿੱਤਰ ਨੂੰ ਕਿਹਾ ਵੀ ਤੂੰ ਅੱਜ ਜਾ ਗੁਰੂ ਸਾਹਿਬ ਜੀ ਦੇ ਦਰਸ਼ਨ ਕਰ ਤੇ ਆ ਕੇ ਮੈਨੂੰ ਦੱਸੀਂ ਵੀ ਤੈਨੂੰ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਕੇ ਕੀ ਮਿਲਿਆ, ਤੇ ਮੈਂ ਵੀ ਤੈਨੂੰ ਦੱਸੂਗਾ ਵੀ ਮੈਨੂੰ ਵੇਸਵਾ ਦੇ ਕੋਠੇ ਤੇ ਜਾ ਕੇ ਕੀ ਮਿਲਿਆ, ਤੇ ਫਿਰ ਹਿਸਾਬ ਕਰਾਂਗੇ ਵੀ ਕਰਮਾਂ ਦੀਆਂ ਗੱਲਾਂ ਸੱਚੀਆਂ ਹੁੰਦੀਆਂ ਨੇ ਕਿ ਐਵੇਂ ਗੱਲਾਂ ਹੀ ਨੇ। ਸੋ ਦੋਨਾਂ ਨੇ ਫੈਸਲਾ ਕਰ ਲਿਆ ਵੀ ਅੱਜ ਜੋ ਕੁਝ ਵੀ ਹੋਵੇਗਾ ਅਸੀਂ ਸੱਚ-ਸੱਚ ਦੱਸਾਂਗੇ, ਝੂਠ ਨਹੀਂ ਬੋਲਾਂਗੇ। ਸੋ ਉਹਦਾ ਖੱਤਰੀ ਮਿੱਤਰ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਚਲਿਆ ਜਾਂਦਾ ਹੈ ਤੇ ਇਹ ਵੇਸਵਾ ਦੇ ਕੋਠੇ ਤੇ ਜਾਂਦਾ ਹੈ। ਪਰ ਉਹ ਵੇਸਵਾ ਉੱਥੇ ਸੀ ਨਹੀਂ, ਉੱਥੇ ਤਾਲਾ ਲੱਗਿਆ ਹੋਇਆ ਸੀ। ਉਹ ਉਦਾਸ ਹੋ ਕੇ ਕੋਲ ਹੀ ਉਜਾੜ ਵਿੱਚ ਬਹਿ ਜਾਂਦਾ ਹੈ ਤੇ ਆਪਣੇ ਮਿੱਤਰ ਦੀ ਉਡੀਕ ਕਰਨ ਲੱਗ ਜਾਂਦਾ ਹੈ। ਹੁਣ ਸਾਧ ਸੰਗਤ ਜੀ, ਉਡੀਕ ਕਰਨੀ ਬਹੁਤ ਔਖੀ ਹੈ। ਉਹ ਉਡੀਕ ਕਰਦਾ ਕਰਦਾ ਮਿੱਟੀ ਦੇ ਵਿੱਚ ਹੱਥ ਪੈਰ ਜੇ ਮਾਰਨ ਲੱਗ ਪਿਆ। ਉਹਨੇ ਜਦੋਂ ਥੋੜ੍ਹੀ ਜਿਹੀ ਮਿੱਟੀ ਪੁੱਟੀ ਤਾਂ ਉਹਦੇ ਵਿੱਚੋਂ ਇੱਕ ਕਟੋਰਾ ਜਿਹਾ ਨਿਕਲਿਆ ਤੇ ਉਸ ਕਟੋਰੇ ਦੇ ਵਿੱਚ ਕੋਲੇ ਪਏ ਹੋਏ ਸੀ ਤੇ ਉਹਦੇ ਵਿੱਚ ਇੱਕ ਸੋਨੇ ਦੀ ਮੋਹਰ ਵੀ ਸੀ। ਉਹ ਸੋਨੇ ਦੀ ਮੋਹਰ ਵੇਖ ਕੇ ਬਹੁਤ ਖੁਸ਼ ਹੋਇਆ, ਕਹਿੰਦਾ ਮੈਨੂੰ ਤਾਂ ਸੋਨਾ ਮਿਲ ਗਿਆ। ਉਹਦੀ ਸਾਰੀ ਉਡੀਕ ਖਤਮ ਹੋ ਗਈ।
ਉਹ ਆਪਣੇ ਮਨ ਵਿੱਚ ਸੋਚਣ ਲੱਗਾ ਵੀ ਮੈਂ ਵੇਸਵਾ ਦੇ ਕੋਠੇ ਤੇ ਜਾਂਦਾ ਸੀ ਤੇ ਮੈਨੂੰ ਇਹਦਾ ਫਲ ਸੋਨੇ ਦੀ ਮੋਹਰ ਵਿੱਚ ਮਿਲਿਆ, ਤੇ ਜੇ ਕਿਤੇ ਮੈਂ ਸੰਤਾਂ ਕੋਲ ਚਲਾ ਜਾਂਦਾ ਤਾਂ ਮੈਨੂੰ ਇਹ ਸੋਨੇ ਦੀ ਮੋਹਰ ਨਹੀਂ ਸੀ ਮਿਲਣੀ। ਜੇ ਮੈਂ ਅੱਜ ਵੇਸਵਾ ਦੇ ਕੋਠੇ ਤੇ ਨਾ ਜਾਂਦਾ ਤੇ ਉਹ ਵੇਸਵਾ ਦਾ ਕੋਠਾ ਨਾ ਬੰਦ ਹੁੰਦਾ, ਤੇ ਜੇ ਮੈਂ ਇੱਥੇ ਨਾ ਆਂਦਾ ਤਾਂ ਮੈਨੂੰ ਇਹ ਸੋਨੇ ਦੀ ਮੋਹਰ ਨਹੀਂ ਸੀ ਮਿਲਣੀ। ਸੋ ਇਹ ਬੰਦਾ ਇਹ ਸੋਚਦਾ ਹੈ ਵੀ ਮੈਨੂੰ ਇਹ ਸੋਨੇ ਦੀ ਮੋਹਰ ਵੇਸਵਾ ਦੇ ਕੋਠੇ ਤੇ ਜਾਣ ਕਰਕੇ ਮਿਲੀ ਹੈ, ਤੇ ਕਹਿੰਦਾ ਹੁਣ ਮੈਂ ਆਪਣੇ ਖੱਤਰੀ ਮਿੱਤਰ ਨੂੰ ਪੁੱਛੂੰਗਾ ਵੀ ਤੈਨੂੰ ਕੀ ਮਿਲਿਆ ਅੱਜ। ਤੇ ਉਹ ਉਹਦੀ ਉਡੀਕ ਕਰਨ ਲੱਗ ਪਿਆ। ਉਹਨੇ ਜਦੋਂ ਸਾਹਮਣੇ ਵੇਖਿਆ ਤਾਂ ਉਹਦਾ ਉਹ ਮਿੱਤਰ ਲੰਗੜਾ ਕੇ ਤੁਰਦਾ ਪਿਆ ਸੀ। ਉਹਨੇ ਪੁੱਛਿਆ ਵੀ ਤੈਨੂੰ ਕੀ ਹੋ ਗਿਆ? ਤਾਂ ਉਹ ਖੱਤਰੀ ਕਹਿੰਦਾ, ਮੈਂ ਤਾਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਗਿਆ ਸੀ, ਲੇਕਿਨ ਰਸਤੇ ਵਿੱਚ ਵਾਪਸ ਆਂਦੇ ਹੋਏ ਮੇਰੇ ਪੈਰ ਵਿੱਚ ਇੱਕ ਸੂਲ ਵੱਜ ਗਈ ਤੇ ਉਹਨੇ ਜ਼ਖਮ ਕਰ ਦਿੱਤਾ। ਹੁਣ ਮੈਂ ਜਦੋਂ ਜ਼ਮੀਨ ਤੇ ਪੈਰ ਲਾ ਕੇ ਤੁਰਦਾ ਤਾਂ ਦਰਦ ਕਰਦਾ ਹੈ, ਇਸ ਲਈ ਮੈਂ ਲੰਗੜਾ ਕੇ ਤੁਰਦਾ ਪਿਆ। ਸੋ ਇਹਦਾ ਇਹ ਮਿੱਤਰ ਇਹ ਗੱਲ ਸੁਣ ਕੇ ਹੱਸ ਪਿਆ। ਕਹਿੰਦਾ, ਸਾਡੀ ਅੱਜ ਇਹ ਗੱਲ ਹੋਈ ਸੀ ਵੀ ਜਿਹਨੂੰ ਜੋ ਕੁਝ ਮਿਲੇਗਾ ਉਹ ਅੱਜ ਆ ਕੇ ਦੱਸੇਗਾ ਸੱਚੋ ਸੱਚ। ਉਹ ਕਹਿੰਦਾ ਆਪਣੇ ਖੱਤਰੀ ਮਿੱਤਰ ਨੂੰ, ਵੇਖ ਤੂੰ ਸੰਤਾਂ ਦੇ ਦਰਸ਼ਨ ਕਰਕੇ ਆਇਆ ਹੈ, ਪਰ ਵਾਪਿਸ ਆਂਦਿਆਂ ਤੈਨੂੰ ਵੇਖ ਕੀ ਮਿਲਿਆ। ਤੈਨੂੰ ਸੂਲ ਵੱਜੀ ਪੈਰ 'ਚ, ਤੈਨੂੰ ਦਰਦ ਮਿਲਿਆ, ਦੁੱਖ ਮਿਲਿਆ। ਤੇ ਮੈਨੂੰ ਵੇਖ, ਮੈਂ ਵੇਸਵਾ ਦੇ ਕੋਠੇ ਤੇ ਜਾਂਦਾ ਰਿਹਾ ਤੇ ਮੈਨੂੰ ਇਸ ਕਰਮ ਦੇ ਬਦਲੇ ਸੋਨੇ ਦੀ ਮੋਹਰ ਮਿਲੀ। ਇਹਦਾ ਤਾਂ ਇਹ ਮਤਲਬ ਨਿਕਲਦਾ ਹੈ ਵੀ ਬੁਰੇ ਕਰਮ ਕਰਨ ਨਾਲ ਬੰਦੇ ਨੂੰ ਫਲ ਚੰਗਾ ਮਿਲਦਾ। ਤੂੰ ਚੰਗੇ ਕਰਮ ਕਰਦਾ ਰਿਹਾ ਤੇ ਤੈਨੂੰ ਫਲ ਮਾੜਾ ਮਿਲਿਆ। ਇਹਦਾ ਤਾਂ ਇਹ ਮਤਲਬ ਹੋਇਆ ਸੱਚੇ ਬੰਦੇ ਨੂੰ ਦੁੱਖ ਮਿਲਦਾ ਹੈ ਤੇ ਬੁਰੇ ਬੰਦੇ ਨੂੰ ਸੁੱਖ ਮਿਲਦਾ ਹੈ। ਹੁਣ ਸਾਧ ਸੰਗਤ ਜੀ, ਆਹੀ ਪ੍ਰਸ਼ਨ ਸਾਡਾ ਵੀ ਹੈ ਵੀ ਚੰਗੇ ਲੋਕਾਂ ਨਾਲ ਬੁਰਾ ਕਿਉਂ ਹੁੰਦਾ ਹੈ ਤੇ ਬੁਰੇ ਲੋਕਾਂ ਨਾਲ ਚੰਗਾ ਕਿਉਂ ਹੁੰਦਾ ਹੈ। ਉਹ ਬੰਦਾ ਵੀ ਆਪਣੇ ਖੱਤਰੀ ਮਿੱਤਰ ਨਾਲ ਮਜ਼ਾਕ ਕਰਨ ਲੱਗ ਪਿਆ। ਕਹਿੰਦਾ, ਜਦ ਬੁਰੇ ਕੰਮਾਂ ਦਾ ਫਲ ਚੰਗਾ ਹੀ ਮਿਲਣਾ ਹੈ, ਫਿਰ ਆਪਾਂ ਬੁਰੇ ਕੰਮ ਕਰਾਂਗੇ। ਚੰਗੇ ਕਰਮ ਕਰਦੇ ਹੋਏ ਤੈਨੂੰ ਤਾਂ ਦੁੱਖ ਮਿਲ ਗਿਆ, ਚੰਗੇ ਕਰਮ ਕਿਉਂ ਕਰਾਂ ਮੈਂ? ਪਰ ਉਹ ਜਿਹੜਾ ਖੱਤਰੀ ਮਿੱਤਰ ਸੀ ਨਾ, ਉਹ ਕਹਿੰਦਾ ਏਦਾਂ ਨਹੀਂ ਹੋ ਸਕਦਾ, ਇਹਦੇ ਪਿੱਛੇ ਕੋਈ ਨਾ ਕੋਈ ਰਾਜ ਜ਼ਰੂਰ ਹੈ। ਉਹ ਕਹਿੰਦਾ, ਚੱਲ ਅਸੀਂ ਚੱਲ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤੋਂ ਪੁੱਛਦੇ ਹਾਂ, ਉਹਨਾਂ ਸੰਤਾਂ ਕੋਲੋਂ ਪੁੱਛਦੇ ਹਾਂ ਵੀ ਸਾਨੂੰ ਇਹ ਫਲ ਕਿਉਂ ਮਿਲਿਆ। ਉਹ ਖੱਤਰੀ ਕਹਿੰਦਾ, ਮਹਾਰਾਜ ਮੈਂ ਆਪ ਜੀ ਦੇ ਦਰਸ਼ਨ ਕਰਨ ਆਂਦਾ, ਆਪ ਜੀ ਕੋਲ ਕੀਰਤਨ ਸੁਣਦਾ, ਪਰ ਤਦ ਵੀ ਮੇਰੇ ਪੈਰ ਵਿੱਚ ਸੂਲ ਵੱਜ ਗਈ ਤੇ ਇਹ ਮੇਰਾ ਮਿੱਤਰ ਵੇਸਵਾ ਦੇ ਕੋਠੇ ਜਾਂਦਾ ਹੈ ਤੇ ਇਹਨੂੰ ਸੋਨੇ ਦੀ ਮੋਹਰ ਮਿਲ ਗਈ। ਮਹਾਰਾਜ, ਚੰਗੇ ਲੋਕਾਂ ਨਾਲ ਬੁਰਾ ਕਿਉਂ ਹੁੰਦਾ ਹੈ ਤੇ ਆਹ ਬੁਰਿਆਂ ਨਾਲ ਚੰਗਾ ਕਿਉਂ ਹੁੰਦਾ ਹੈ? ਇਹ ਦੱਸੋ ਮਹਾਰਾਜ। ਮਹਾਰਾਜ, ਸਾਡੀ ਸੋਚ, ਸਾਡੀ ਸਮਝ ਬਹੁਤ ਛੋਟੀ ਹੈ, ਆਪ ਜੀ ਸਾਨੂੰ ਗਿਆਨ ਦਿਓ। ਸੋ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਗੱਲ ਏਦਾਂ ਹੈ ਵੀ ਆਹ ਜਿਹੜਾ ਤੇਰਾ ਮਿੱਤਰ ਹੈ, ਜਿਹੜਾ ਇਹ ਵੇਸਵਾ ਦੇ ਕੋਠੇ ਤੇ ਜਾਂਦਾ ਰਿਹਾ, ਇਹਨੇ ਪਿਛਲੇ ਜਨਮਾਂ ਦੇ ਵਿੱਚ ਇੱਕ ਚੰਗਾ ਕਰਮ ਕੀਤਾ ਸੀ। ਇਹਨੇ ਇੱਕ ਸਾਧੂ ਨੂੰ ਸੋਨੇ ਦੀ ਮੋਹਰ ਦਿੱਤੀ ਸੀ ਤੇ ਉਹਦੇ ਬਦਲੇ ਇਹਨੂੰ ਇਸ ਜਨਮ ਦੇ ਵਿੱਚ ਇੱਕ ਕਟੋਰਾ ਭਰ ਕੇ ਸੋਨੇ ਦੀਆਂ ਮੋਹਰਾਂ ਮਿਲਣੀਆਂ ਸੀ। ਪਰ ਇਹਨੂੰ ਜਦੋਂ ਉਹ ਕਟੋਰਾ ਮਿਲਿਆ ਤਾਂ ਉਹਦੇ ਵਿੱਚ ਕੋਲੇ ਸਨ ਤੇ ਉਹਨਾਂ ਵਿੱਚ ਇੱਕ ਸੋਨੇ ਦੀ ਮੋਹਰ ਸੀ। ਸਾਧੂ ਨੂੰ ਦਿੱਤੀ ਇੱਕ ਮੋਹਰ ਦੇ ਬਦਲੇ ਇਹਨੂੰ ਬਹੁਤ ਸਾਰੀਆਂ ਮੋਹਰਾਂ ਮਿਲਣੀਆਂ ਸਨ, ਲੇਕਿਨ ਇਹਦੇ ਮੰਦ ਕਰਮਾਂ ਕਰਕੇ ਉਹ ਸੋਨੇ ਦੀਆਂ ਮੋਹਰਾਂ ਕੋਲਾ ਬਣ ਗਈਆਂ। ਸਾਧ ਸੰਗਤ ਜੀ, ਇਹ ਸਰੀਰ ਧਰਤੀ ਹੈ, ਇਹਦੇ ਵਿੱਚ ਜੋ ਬੀਜੂਗੇ ਉਹ ਅਨੰਤ ਗੁਣਾ ਹੋ ਕੇ ਵਾਪਸ ਮਿਲਦਾ ਹੈ। ਜਿਵੇਂ ਸਾਧ ਸੰਗਤ ਜੀ, ਅਸੀਂ ਧਰਤੀ ਵਿੱਚ ਇੱਕ ਬੀਜ ਬੀਜਦੇ ਹਾਂ ਤੇ ਉਹ ਬੇਅੰਤ ਗੁਣਾ ਹੋ ਕੇ ਵਾਪਸ ਮਿਲਦਾ ਹੈ, ਉਸੇ ਤਰ੍ਹਾਂ ਸਾਧ ਸੰਗਤ ਜੀ, ਇਹ ਸਰੀਰ ਵੀ ਇੱਕ ਧਰਤੀ ਹੈ ਤੇ ਇਹਦੇ ਵਿੱਚ ਅਸੀਂ ਕਰਮ ਬੀਜਦੇ ਹਾਂ। ਜਿਹੋ ਜਿਹਾ ਅਸੀਂ ਕਰਮ ਬੀਜਦੇ ਹਾਂ, ਉਹ ਉਸੇ ਤਰ੍ਹਾਂ ਅਨੰਤ ਗੁਣਾ ਹੋ ਕੇ ਮਿਲਦਾ ਹੈ। ਜੇ ਪਾਪ ਬੀਜਾਂਗੇ ਤਾਂ ਅਨੰਤ ਗੁਣਾ ਹੋ ਕੇ ਉਹ ਪਾਪ ਮਿਲਦਾ ਹੈ ਤੇ ਜੇ ਪੁੰਨ ਬੀਜਾਂਗੇ, ਚੰਗੇ ਕਰਮ ਬੀਜਾਂਗੇ, ਤਾਂ ਉਹ ਅਨੰਤ ਗੁਣਾ ਹੋ ਕੇ ਵਾਪਸ ਮਿਲਦੇ ਨੇ। ਮਹਾਰਾਜ ਕਹਿੰਦੇ, ਉਹ ਪਰਾਈ ਇਸਤਰੀ ਵੇਸਵਾ ਦਾ ਸੰਗ ਕਰਨ ਕਰਕੇ ਇਹਨੂੰ ਉਹ ਜਿਹੜੀਆਂ ਸੋਨੇ ਦੀਆਂ ਮੋਹਰਾਂ ਮਿਲਣੀਆਂ ਸਨ ਬਹੁਤ ਸਾਰੀਆਂ, ਉਹ ਸਾਰੀਆਂ ਕੋਲਾ ਬਣ ਗਈਆਂ ਤੇ ਸਿਰਫ ਇਹਨੂੰ ਇੱਕ ਮੋਹਰ ਮਿਲੀ। ਤੇ ਇਹ ਸਿਰਫ ਇੱਕ ਮੋਹਰ ਨੂੰ ਵੇਖ ਕੇ ਇੰਨਾ ਖੁਸ਼ ਹੋ ਗਿਆ ਤੇ ਸੋਚਣ ਲੱਗਾ ਵੀ ਮੈਨੂੰ ਬਹੁਤ ਕੁਝ ਮਿਲ ਗਿਆ। ਅਸਲ ਵਿੱਚ ਤਾਂ ਇਹਨੇ ਸਭ ਕੁਝ ਗਵਾ ਲਿਆ। ਇਹ ਜਿਹੜਾ ਖੁਸ਼ ਹੋ ਰਿਹਾ ਹੈ, ਇਹ ਇਹਦਾ ਵਹਿਮ ਹੈ। ਇਹਦਾ ਵਹਿਮ ਹੈ ਕਿ ਇਹਨੇ ਕੁਝ ਪਾ ਲਿਆ। ਤੇ ਹੁਣ ਜਿਹੜਾ ਤੁਸੀਂ ਕਹਿੰਦੇ ਹੋ ਵੀ ਚੰਗੇ ਲੋਕਾਂ ਨਾਲ ਬੁਰਾ ਕਿਉਂ ਹੁੰਦਾ ਹੈ, ਉਹਦਾ ਉੱਤਰ ਸੁਣੋ। ਮਹਾਰਾਜ ਕਹਿੰਦੇ, ਇਹ ਇਸ ਕਾਰਨ ਹੁੰਦਾ ਹੈ ਕਿਉਂਕਿ ਤੁਹਾਡੇ ਮਨ ਦੇ ਵਿੱਚ ਵਿਵੇਕ ਨਹੀਂ ਹੈ, ਹਲੇ ਬ੍ਰਹਮ ਗਿਆਨ ਨਹੀਂ ਹੈ, ਇਸ ਕਾਰਨ ਤੁਸੀਂ ਇਹ ਗੱਲਾਂ ਕਰ ਰਹੇ ਹੋ। ਉਹ ਬੰਦਾ ਕਹਿੰਦਾ, ਠੀਕ ਹੈ ਮਹਾਰਾਜ, ਮੈਂ ਵੇਸਵਾ ਦੇ ਕੋਠੇ ਤੇ ਜਾਂਦਾ ਰਿਹਾ, ਮੈਨੂੰ ਇਸ ਕਾਰਨ ਆਹ ਫਲ ਮਿਲਿਆ, ਪਰ ਇਹ ਤਾਂ ਚੰਗਾ ਕਰਮ ਕਰਦਾ ਸੀ, ਇਹਦੇ ਪੈਰ ਵਿੱਚ ਕਿਉਂ ਸੂਲ ਵੱਜੀ, ਇਹਦੇ ਨਾਲ ਬੁਰਾ ਕਿਉਂ ਹੋਇਆ? ਸੋ ਮਹਾਰਾਜ ਕਹਿੰਦੇ, ਭਾਈ ਇਹ ਪਿਛਲੇ ਜਨਮਾਂ ਦੇ ਵਿੱਚ ਲੋਕਾਂ ਨੂੰ ਸਖਤ ਸਜ਼ਾਵਾਂ ਦਿੰਦਾ ਰਿਹਾ ਤੇ ਇਸ ਕਾਰਨ ਇਸ ਨੂੰ ਇਸ ਜਨਮ ਦੇ ਵਿੱਚ ਸੂਲੀ ਹੋਣੀ ਸੀ, ਸੂਲੀ ਤੇ ਟੰਗਣਾ ਸੀ। ਪਰ ਇਹ ਖੱਤਰੀ ਜਦੋਂ ਹਰ ਰੋਜ਼ ਸੰਗਤ ਕਰਨ ਆਉਣ ਲੱਗ ਪਿਆ, ਕੀਰਤਨ ਸੁਣਨ ਲੱਗਾ, ਕਥਾ ਸੁਣਨ ਲੱਗਾ, ਗੁਰੂ ਸਾਹਿਬ ਜੀ ਦੇ ਉਪਦੇਸ਼ ਕਮਾਉਣ ਲੱਗਾ, ਤਾਂ ਇਹਦੇ ਉਹ ਕਰਮਾਂ ਨੂੰ ਮਹਾਰਾਜ ਕਹਿੰਦੇ ਅਸੀਂ ਬਦਲ ਦਿੱਤਾ। ਇਹਦਾ ਆਉਣ ਵਾਲਾ ਮਾੜਾ ਸਮਾਂ ਟਲ ਗਿਆ ਤੇ ਉਹ ਸੂਲੀ ਨੇ ਸੂਲ ਦਾ ਰੂਪ ਧਾਰਨ ਕਰ ਲਿਆ। ਕਿੱਥੇ ਫਾਂਸੀ ਹੋਣੀ ਸੀ ਤੇ ਕਿੱਥੇ ਪੈਰ ਵਿੱਚ ਕੰਡਾ ਵੱਜ ਗਿਆ। ਥੋੜੀ ਜਿਹੀ ਦਰਦ ਤਾਂ ਜ਼ਰੂਰ ਹੋਣੀ ਸੀ, ਪਰ ਉਹ ਫਾਂਸੀ ਤੋਂ ਤਾਂ ਬਚ ਗਿਆ।
ਤਾਂ ਉਦੋਂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਮਰਦਾਨਾ ਜੀ ਨੂੰ ਕਹਿੰਦੇ, ਮਰਦਾਨਾ ਜੀ, ਰਬਾਬ ਵਜਾਓ, ਬਾਣੀ ਆਈ ਹੈ। ਜਦੋਂ ਇਹ ਸ਼ਬਦ ਦੋਨਾਂ ਨੇ ਸੁਣਿਆ, ਦੋਨਾਂ ਨੂੰ ਗਿਆਨ ਹੋ ਗਿਆ। ਸਾਧ ਸੰਗਤ ਜੀ, ਆ ਧਰਤੀ ਤੇ ਕੋਈ ਬੀਜ ਬੀਜਦਾ ਹੈ, ਕੋਈ ਹੋਰ ਉਹਨੂੰ ਵੱਢਦਾ ਹੈ ਤੇ ਕੋਈ ਹੋਰ ਉਹਨੂੰ ਖਾਂਦਾ ਹੈ। ਪਰ ਇਹ ਸਰੀਰ ਰੂਪੀ ਧਰਤੀ ਤੇ ਇਸ ਤਰ੍ਹਾਂ ਨਹੀਂ ਹੁੰਦਾ। ਜਿਹੜਾ ਇਸ ਸਰੀਰ ਰੂਪੀ ਧਰਤੀ ਤੇ ਬੀਜ ਬੀਜਦਾ ਹੈ, ਉਹੀ ਉਹਨੂੰ ਵੱਢਦਾ ਹੈ ਤੇ ਉਸੇ ਨੂੰ ਉਸ ਦਾ ਫਲ ਮਿਲਦਾ ਹੈ। ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਵੋ ਜਾਹੋ। ਇਹ ਗੱਲ ਫਿਰ ਉਹਨਾਂ ਨੂੰ ਚੰਗੀ ਤਰੀਕੇ ਸਮਝ ਲੱਗ ਗਈ। ਸਾਧ ਸੰਗਤ ਜੀ, ਅਸੀਂ ਤਾਂ ਆਹੀ ਗੱਲਾਂ ਕਰਦੇ ਰਹਿੰਦੇ ਹਾਂ ਵੀ ਮੈਂ ਤਾਂ ਸੇਵਾ ਕਰਦਾ ਸੀ, ਮੈਂ ਤਾਂ ਪਾਠ ਵੀ ਕਰਦਾ ਸੀ, ਸਾਰੀ ਜ਼ਿੰਦਗੀ ਚੰਗੇ ਕਰਮ ਕਰਦਾ ਰਿਹਾ, ਫਿਰ ਮੇਰੇ ਨਾਲ ਕਿਉਂ ਮਾੜਾ ਹੋਇਆ? ਉਹ ਦੂਜੇ ਤਾਂ ਸਾਰੀ ਦਿਹਾੜੀ ਸਾਰੀ ਜ਼ਿੰਦਗੀ ਬੁਰੇ ਕੰਮ ਕਰਦੇ ਰਹੇ, ਪਰ ਤਾਂ ਵੀ ਸੁੱਖ ਭੋਗਦੇ ਨੇ। ਤਾਂ ਇਹ ਕੀ ਗੱਲ ਹੋਈ? ਸਾਧ ਸੰਗਤ ਜੀ, ਕਈ ਵਾਰੀ ਅਸੀਂ ਕਿਸਮਤ ਤੇ ਕਰਮ ਦੀਆਂ ਗੱਲਾਂ ਕਰਦੇ ਹਾਂ, ਪਰ ਸਾਨੂੰ ਦੋਨਾਂ ਬਾਰੇ ਕੁਝ ਨਹੀਂ ਪਤਾ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉੱਥੇ ਜਿਹੜਾ ਸ਼ਬਦ ਗਾਇਨ ਕੀਤਾ ਸੀ ਮਾਰੂ ਰਾਗ ਦੇ ਵਿੱਚ, ਜੇ ਕੋਈ ਉਸ ਸ਼ਬਦ ਨੂੰ ਪੜ੍ਹ ਲਵੇ ਤੇ ਜੇ ਕੋਈ ਉਸ ਦੇ ਅਰਥ ਸਮਝ ਲਵੇ, ਫਿਰ ਉਹਦੇ ਸਾਰੇ ਸ਼ੰਕੇ ਦੂਰ ਹੋ ਜਾਣਗੇ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਫਰਮਾਉਂਦੇ ਨੇ, ਕਰਨੀ ਕਾਗਦ ਮਨ ਮਸਵਾਨੀ, ਬੁਰਾ ਭਲਾ ਦੋਇ ਲੇਖ ਪਏ, ਜਿਉਂ ਜਿਉਂ ਕਿਰਤ ਚਲਾਏ ਤਿਉ ਚੱਲੀਐ, ਤਉ ਗੁਣ ਨਾਹੀ ਅੰਤ ਹਰੇ। ਮਹਾਰਾਜ ਕਹਿੰਦੇ, ਹੇ ਵਾਹਿਗੁਰੂ, ਤੇਰੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਮਹਾਰਾਜ ਕਹਿੰਦੇ ਨੇ, ਜਿਹੜਾ ਬੰਦੇ ਦਾ ਆਚਰਣ ਹੈ, ਜਿਹੜਾ ਕਰੈਕਟਰ ਹੈ, ਉਹਨੂੰ ਕਾਗਜ਼ ਮੰਨੋ ਤੇ ਮਨ ਨੂੰ ਦਵਾਤ ਭਾਵ ਸ਼ਾਹੀ ਮੰਨੋ। ਦੋ ਲਿਖਤਾਂ, ਇੱਕ ਚੰਗੀ ਲਿਖਤ ਤੇ ਇੱਕ ਮੰਦੀ ਲਿਖਤ, ਇਹ ਇਸ ਕਾਗਜ਼ ਤੇ ਲਿਖੀ ਜਾਂਦੀ ਹੈ। ਇਸ ਜਨਮ ਦੇ ਵਿੱਚ ਕੀਤੇ ਹੋਏ ਕਰਮ ਤੇ ਪਿੱਛੇ ਜਿਹੜੇ ਕਰਮ ਕਰਕੇ ਆਏ ਆ, ਇਹਨਾਂ ਸਾਰੇ ਕਰਮਾਂ ਦਾ ਜਦੋਂ ਸੰਸਕਾਰ ਇਕੱਠਾ ਹੋ ਜਾਂਦਾ ਹੈ, ਉਹ ਬੰਦੇ ਦਾ ਫਿਰ ਸੁਭਾਅ ਬਣ ਜਾਂਦਾ ਹੈ ਤੇ ਸੁਭਾਅ ਤੋਂ ਬੰਦੇ ਨੂੰ ਦੁੱਖ ਤੇ ਸੁੱਖ ਮਿਲਦੇ ਨੇ। ਇਹ ਸਾਰੀਆਂ ਚੀਜ਼ਾਂ ਇੱਕ ਦੂਜੇ ਨਾਲ ਜੁੜੀਆਂ ਹੋਈਆਂ ਨੇ। ਸਾਧ ਸੰਗਤ ਜੀ, ਜਿਵੇਂ ਜਿਵੇਂ ਬੰਦੇ ਨੂੰ ਕਰਮ ਚਲਾਉਂਦੇ ਨੇ, ਉਵੇਂ ਉਵੇਂ ਬੰਦਾ ਚੱਲਦਾ, ਪਰ ਬੰਦਾ ਕਦੇ ਵੀ ਵਾਹਿਗੁਰੂ ਦੇ ਗੁਣਾਂ ਦਾ ਅੰਤ ਨਹੀਂ ਪਾ ਸਕਦਾ। ਮਹਾਰਾਜ ਅੱਗੇ ਕਹਿੰਦੇ ਨੇ, ਚਿੱਤ ਚੇਤਸ ਕੀ ਨਹੀਂ ਬਾਵਰਿਆ, ਹਰ ਬਿਸਰਤ ਤੇਰੇ ਗੁਣ ਗਲਿਆ ਰਹਾਉ। ਮਹਾਰਾਜ ਕਹਿੰਦੇ ਨੇ, ਹੇ ਕਮਲੇ ਮਨ, ਤੂੰ ਪਰਮਾਤਮਾ ਨੂੰ ਕਿਉਂ ਨਹੀਂ ਯਾਦ ਕਰਦਾ? ਜਿਉਂ-ਜਿਉਂ ਤੂੰ ਪਰਮਾਤਮਾ ਨੂੰ ਵਿਸਾਰ ਰਿਹਾ ਹੈ, ਤਿਉਂ-ਤਿਉਂ ਤੇਰੇ ਅੰਦਰ ਗੁਣ ਘਟਦੇ ਜਾ ਰਹੇ ਨੇ। ਸਾਧ ਸੰਗਤ ਜੀ, ਜਿਵੇਂ-ਜਿਵੇਂ ਅਸੀਂ ਪਰਮਾਤਮਾ ਨੂੰ ਵਿਸਾਰਦੇ ਜਾਂਦੇ ਹਾਂ ਨਾ, ਉਵੇਂ-ਉਵੇਂ ਸਾਡੇ ਅੰਦਰ ਜਿਹੜੇ ਗੁਣ ਨੇ ਉਹ ਘਟਦੇ ਜਾਂਦੇ ਨੇ। ਸਾਧ ਸੰਗਤ ਜੀ, ਪਰਮਾਤਮਾ ਨੂੰ ਭੁਲਾ ਕੇ ਬੰਦੇ ਦੇ ਗੁਣ ਗਲ ਜਾਂਦੇ ਨੇ। ਹਰ ਬਿਸਰਤ ਤੇਰੇ ਗੁਣ ਗਲਿਆ, ਪਰਮਾਤਮਾ ਨੂੰ ਵਿਸਾਰ ਕੇ ਤੇਰੇ ਗੁਣ ਗਲ ਜਾਣਗੇ। ਅੱਗੇ ਧੰਨ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਜਾਲੀ ਰੈਨ ਜਾਲ ਦਿਨ ਹੁਆ, ਜੇਤੀ ਘੜੀ ਫਾਹੀ ਤੇਤੀ। ਮਹਾਰਾਜ ਕਹਿੰਦੇ ਨੇ, ਪਰਮਾਤਮਾ ਨੂੰ ਭੁਲਾਉਣ ਨਾਲ ਹੁੰਦਾ ਕੀ ਹੈ? ਸਾਧ ਸੰਗਤ ਜੀ, ਆ ਜਿਹੜਾ ਮਨ ਹੈ, ਮਹਾਰਾਜ ਕਹਿੰਦੇ ਨੇ ਇਹ ਪੰਛੀ ਹੈ, ਇਹ ਉਡਾਰੀਆਂ ਮਾਰਦਾ ਹੈ, ਇਹ ਟਿਕਦਾ ਨਹੀਂ ਹੈ। ਮਹਾਰਾਜ ਕਹਿੰਦੇ ਨੇ ਹਰੇਕ ਦਿਨ ਤੇ ਹਰੇਕ ਰਾਤ ਇਹ ਦੋਨੋਂ ਇੱਕ ਜਾਲ ਦਾ ਕੰਮ ਕਰਦੇ ਨੇ। ਇਹ ਬੰਦੇ ਦੇ ਮਨ ਨੂੰ ਮਾਇਆ ਦੇ ਵਿੱਚ ਫਸਾਉਣ ਦਾ ਕੰਮ ਕਰਦੇ ਨੇ। ਮਹਾਰਾਜ ਕਹਿੰਦੇ ਨੇ ਬੰਦੇ ਦੀਆਂ ਉਮਰ ਦੀਆਂ ਜਿੰਨੀਆਂ ਵੀ ਘੜੀਆਂ ਨੇ, ਉਹ ਪਲ ਉਹ ਸਾਰੇ ਹੀ ਤੈਨੂੰ ਫਸਾਉਣ ਹਿੱਤ ਫਾਹੀਆਂ ਬੰਨ੍ਹੀਆਂ ਜਾ ਰਹੀਆਂ ਨੇ। ਅੱਗੇ ਮਹਾਰਾਜ ਕਹਿੰਦੇ ਨੇ, ਰਸ ਰਸ ਚੋਗ ਚੁਗੈ ਨਿਤ ਫਾਸੈ, ਛੂਟਸ ਮੂੜੇ ਕਵਨ ਗੁਣੀ। ਮਹਾਰਾਜ ਕਹਿੰਦੇ ਨੇ ਤੂੰ ਬੜੇ ਸਵਾਦ ਲੈ ਲੈ ਕੇ ਵਿਕਾਰਾਂ ਦੇ ਚੋਗ ਚੁਗ ਰਿਹਾ ਹੈ ਤੇ ਵਿਕਾਰਾਂ ਵਿੱਚ ਹੋਰ ਹੋਰ ਸਦਾ ਫਸਦਾ ਜਾ ਰਿਹਾ ਹੈ। ਹੇ ਮੂਰਖ ਮਨ, ਇਹਨਾਂ ਵਿੱਚੋਂ ਕਿਹੜੇ ਗੁਣ ਦੀ ਮਦਦ ਨਾਲ ਖਲਾਸੀ ਹਾਸਲ ਕਰੇਗਾ? ਸਾਧ ਸੰਗਤ ਜੀ, ਜਦੋਂ ਪੰਛੀ ਨੂੰ ਚੋਗਾ ਪਾਇਆ ਜਾਂਦਾ ਹੈ ਤਾਂ ਪੰਛੀ ਚੋਗਾ ਚੁਗਦਾ ਚੁਗਦਾ ਅਗਾਂਹ ਵਧੀ ਜਾਂਦਾ ਹੈ, ਪਰ ਉਹਨੂੰ ਪਤਾ ਨਹੀਂ ਚੱਲਦਾ ਵੀ ਉਹ ਇੱਕ ਜਾਲ ਵਿੱਚ ਫਸਦਾ ਜਾ ਰਿਹਾ ਹੈ। ਮਹਾਰਾਜ ਕਹਿੰਦੇ ਇਸੇ ਤਰੀਕੇ ਹੇ ਬੰਦੇ, ਤੂੰ ਵੀ ਬੜੇ ਸਵਾਦ ਲੈ ਲੈ ਕੇ ਵਿਕਾਰਾਂ ਦਾ ਚੋਗ ਚੁਗਦਾ ਪਿਆ। ਮਹਾਰਾਜ ਕਹਿੰਦੇ ਫਿਰ ਬੰਦਾ ਨਾ ਇਹ ਵਿਸ਼ੇ ਵਿਕਾਰਾਂ ਵਿੱਚ ਹੀ ਫਸ ਜਾਂਦਾ ਹੈ ਤੇ ਫਿਰ ਉਹਦੇ ਵਿੱਚੋਂ ਨਿਕਲ ਨਹੀਂ ਪਾਉਂਦਾ। ਇਹ ਜਿਹੜੇ ਵਿਕਾਰ ਨੇ, ਇਹ ਵੀ ਇੱਕ ਚੋਗੇ ਦਾ ਹੀ ਕੰਮ ਕਰਦੇ ਨੇ। ਸੋ ਅੱਗੇ ਮਹਾਰਾਜ ਕਹਿੰਦੇ ਨੇ, ਕਾਇਆ ਆਰਨ ਮਨ ਵਿੱਚ ਲੋਹਾ, ਪੰਚ ਅਗਨ ਤਿਤ ਲਾਗ ਰਹੀ। ਮਨੁੱਖ ਦਾ ਸਰੀਰ, ਮਹਾਰਾਜ ਕਹਿੰਦੇ ਨੇ, ਮੰਨੋ ਲੋਹਾਰ ਦੀ ਭੱਠੀ ਹੈ। ਉਸ ਭੱਠੀ ਵਿੱਚ ਮਨ ਮਾਨੋ ਲੋਹਾ ਹੈ ਤੇ ਉਸ ਉੱਤੇ ਕਾਮ ਆਦਿਕ ਪੰਜ ਅੱਗਾਂ ਬਲ ਰਹੀਆਂ ਹਨ। ਇਸ ਤੋਂ ਭਾਵ ਹੈ ਵੀ ਸਰੀਰ ਭੱਠੀ ਬਣ ਗਿਆ, ਮਨ ਲੋਹਾ ਬਣ ਗਿਆ ਤੇ ਇਸ ਭੱਠੀ ਤੇ ਲੋਹੇ ਨੂੰ ਗਰਮ ਕਰਨ ਵਾਸਤੇ ਪੰਜ ਕਾਮ ਆਦਿਕ ਅੱਗਾਂ ਬਲ ਰਹੀਆਂ ਹਨ। ਅੱਗੇ ਮਹਾਰਾਜ ਕਹਿੰਦੇ ਨੇ, ਕੋਇਲੇ ਪਾਪ ਪੜੇ ਤਿਸ ਉੱਪਰ, ਮਨ ਜਲਿਆ ਸੰਨੀ ਚਿੰਤ ਪਈ। ਮਹਾਰਾਜ ਕਹਿੰਦੇ ਨੇ ਇਸ ਅੱਗ ਨੂੰ ਤੇਜ਼ ਕਰਨ ਵਾਸਤੇ, ਤਪਸ਼ ਨੂੰ ਤੇਜ਼ ਕਰਨ ਵਾਸਤੇ ਇਹਦੇ ਉੱਪਰ ਪਾਪਾਂ ਦੇ ਭਖਦੇ ਹੋਏ ਕੋਲੇ ਪਾਏ ਹੋਏ ਹਨ ਤੇ ਮਨ ਹੈ ਨਾ ਜਿਹੜਾ, ਇਸ ਅੱਗ ਵਿੱਚ ਸੜ ਰਿਹਾ ਹੈ ਤੇ ਇੱਥੇ ਫਿਕਰ, ਚਿੰਤਾ ਇਹਦੀ ਸੰਨੀ ਬਣੀ ਹੋਈ ਹੈ। ਅੱਗੇ ਮਹਾਰਾਜ ਕਹਿੰਦੇ ਨੇ, ਭਇਆ ਮਨੂਰ ਕੰਚਨ ਫਿਰ ਹੋਵੈ, ਜੇ ਗੁਰ ਮਿਲੈ ਤਿਨੇਹਾ।
ਏਕ ਨਾਮ ਅੰਮ੍ਰਿਤ ਉਹ ਦੇਵੈ, ਤਉ ਨਾਨਕ ਤ੍ਰਿਸ਼ਟਸ ਦੇਹਾ। ਇੱਥੇ ਸਾਧ ਸੰਗਤ ਜੀ ਮਹਾਰਾਜ ਕਹਿੰਦੇ ਨੇ, ਜੇ ਸਮਰੱਥ ਗੁਰੂ ਮਿਲ ਪਏ ਤਾਂ ਸੜ ਕੇ ਨਿਕੰਮਾ ਲੋਹਾ ਸੋਨੇ ਦੀ ਮਾਨਿੰਦ ਹੋ ਜਾਂਦਾ ਹੈ। ਉਹ ਮਲੀਨ ਹੋਇਆ ਮਨ ਵੀ ਸੋਨਾ ਬਣ ਜਾਂਦਾ ਹੈ ਜੇ ਪਾਰਸ ਵਰਗੇ ਗੁਰੂ ਸਾਹਿਬ ਮਿਲ ਜਾਣ। ਗੁਰੂ ਸਾਹਿਬ ਜੀ ਦੀ ਕਿਰਪਾ ਸਦਕਾ ਅਸੀਂ ਖੋਟੇ ਤੋਂ ਖਰੇ ਹੋ ਜਾਂਦੇ ਹਾਂ। ਮਹਾਰਾਜ ਕਹਿੰਦੇ ਨੇ, ਉਹ ਗੁਰੂ ਆਤਮਿਕ ਜੀਵਨ ਦੇਣ ਵਾਲਾ ਪਰਮਾਤਮਾ ਦਾ ਨਾਮ ਦਿੰਦਾ ਹੈ ਤੇ ਉਸ ਨਾਮ ਦੀ ਬਰਕਤ ਨਾਲ ਸਰੀਰ ਟਿਕ ਜਾਂਦਾ ਹੈ, ਭਾਵ ਇੰਦਰੇ ਵਿਕਾਰਾਂ ਵੱਲੋਂ ਹਟ ਜਾਂਦੇ ਹਨ। ਸੋ ਸਾਧ ਸੰਗਤ ਜੀ, ਇਸ ਗੱਲ ਨੂੰ ਸਮਝ ਲੈਣਾ ਵੀ ਪੂਰਬਲੇ ਜਨਮਾਂ ਦੇ ਵੀ ਕਰਮ ਕੰਮ ਕਰਦੇ ਨੇ ਤੇ ਇਸ ਜਨਮ ਦੇ ਕਰਮ ਵੀ ਕੰਮ ਕਰਦੇ ਨੇ। ਪਰ ਜਦੋਂ ਅਸੀਂ ਗੁਰੂ ਪਾਤਸ਼ਾਹ ਜੀ ਦੀ ਸ਼ਰਨੀ ਵਿੱਚ ਪੈ ਜਾਂਦੇ ਹਾਂ, ਉਦੋਂ ਗੁਰੂ ਸਾਹਿਬ ਜੀ ਕਿਰਪਾ ਕਰਕੇ ਸਾਡੇ ਕਰਮ ਬਦਲ ਦਿੰਦੇ ਹਨ। ਜਿਵੇਂ ਉਸ ਬੰਦੇ ਨੂੰ ਫਾਂਸੀ ਮਿਲਣੀ ਸੀ, ਉਸਨੇ ਸੂਲੀ ਤੇ ਚੜ੍ਹਨਾ ਸੀ, ਮਹਾਰਾਜ ਜੀ ਦੀ ਸੰਗਤ ਕਰਕੇ ਉਸ ਨੂੰ ਉਹ ਛੋਟੀ ਜਿਹੀ ਸੂਲ ਵੱਜੀ ਤੇ ਉਹ ਐਡਾ ਵੱਡਾ ਕਰਮ ਖਤਮ ਹੋ ਗਿਆ। ਪਰ ਸਾਧ ਸੰਗਤ ਜੀ, ਇੱਥੇ ਹੀ ਜਿਹੜੇ ਮਨਮੁਖ ਗੁਰੂ ਸਾਹਿਬ ਜੀ ਦੀ ਸੰਗਤ ਨਹੀਂ ਕਰਦੇ, ਵਿਸ਼ੇ ਵਿਕਾਰ ਭੋਗਦੇ ਰਹਿੰਦੇ ਨੇ, ਉਹਨਾਂ ਦੇ ਪਿਛਲੇ ਜਨਮਾਂ ਦੇ ਪੁਰਾਣੇ ਕੀਤੇ ਹੋਏ ਚੰਗੇ ਕਰਮ ਵੀ ਖਤਮ ਹੋ ਜਾਂਦੇ ਨੇ। ਨਵੇਂ ਕਰਮ ਤਾਂ ਕੀ ਚੰਗੇ ਬਣਨੇ ਸਨ, ਸਗੋਂ ਉਹਨਾਂ ਨੇ ਤਾਂ ਆਪਣੇ ਪੁਰਾਣੇ ਕੀਤੇ ਹੋਏ ਚੰਗੇ ਕਰਮ ਵੀ ਖਤਮ ਕਰ ਦਿੱਤੇ। ਸੋ ਸਾਧ ਸੰਗਤ ਜੀ, ਇੱਥੇ ਸਾਨੂੰ ਸਮਝਣ ਦੀ ਲੋੜ ਹੈ, ਜਿਹੋ ਜਿਹਾ ਅਸੀਂ ਬੀਜਾਂਗੇ ਉਹੋ ਜਿਹਾ ਹੀ ਵੱਢਾਂਗੇ। ਜੇ ਅਸੀਂ ਚੰਗਾ ਬੀਜਾਂਗੇ ਤਾਂ ਸਾਨੂੰ ਚੰਗਾ ਹੀ ਮਿਲੇਗਾ, ਪਰ ਜੇ ਅਸੀਂ ਬੁਰਾ ਬੀਜਾਂਗੇ ਤਾਂ ਸਾਨੂੰ ਬੁਰਾ ਹੀ ਮਿਲਣਾ ਹੈ। ਤੇ ਸਾਧ ਸੰਗਤ ਜੀ, ਇਸ ਸੰਸਾਰ ਵਿੱਚ ਸਭ ਤੋਂ ਵੱਡਾ ਪੁੰਨ ਤੇ ਸਭ ਤੋਂ ਚੰਗਾ ਕੰਮ ਹੈ ਪਰਮੇਸ਼ਰ ਦਾ ਨਾਮ ਜਪਣਾ। ਜਿਸ ਵਿਅਕਤੀ ਨੇ ਪਰਮੇਸ਼ਰ ਦਾ ਨਾਮ ਜਪ ਲਿਆ, ਮਹਾਰਾਜ ਉਸ ਤੇ ਕਿਰਪਾ ਕਰਕੇ ਉਹਦੇ ਮੰਦੇ ਕਰਮ ਖਤਮ ਕਰ ਦਿੰਦੇ ਨੇ ਤੇ ਉਸ ਨੂੰ ਇਸ ਭਵਸਾਗਰ ਤੋਂ ਪਾਰ ਕਰ ਦਿੰਦੇ ਨੇ। ਸੋ ਆਓ ਅਸੀਂ ਵੀ ਕੁਝ ਸਮਾਂ ਮੂਲ ਮੰਤਰ ਦਾ ਜਾਪ ਕਰ ਲਈਏ।